ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ aniket sharma. ਸੋ ਹੁਸ਼ਿਆਰਪੁਰ ਦੇ ਖਿਡਾਰੀਆਂ ਦੀ ਜੇਕਰ ਗੱਲ ਕਰੀਏ ਤਾਂ ਆਏ ਦਿਨ ਉਹਨਾਂ ਦੇ ਵੱਲੋਂ ਵੱਖ-ਵੱਖ ਖੇਡਾਂ ਦੇ ਵਿੱਚ ਅਪ- ਅ, ਮੱਲਾਂ ਮਾਰੀਆਂ ਜਾਂਦੀਆਂ ਨੇ, ਵੱਡੇ ਪੱਧਰਾਂ ਤੇ ਸਟੇਟ ਨੈਸ਼ਨਲ ਚੋਂ medal ਲਿਆਏ ਜਾਂਦੇ ਨੇ। ਤਾਂ ਇਸ ਵਕਤ ਵੀ ਅਸੀਂ ਹੁਸ਼ਿਆਰਪੁਰ ਲਾਜਵੰਤੀ ਸਟੇਡੀਅਮ ਮੌਜੂਦ ਆ, ਜਿੱਥੋਂ ਦੇ ਬੱਚਿਆਂ ਦੇ ਵੱਲੋਂ senior national kick boxing championship ਦੇ ਵਿੱਚ ਨੌਂ medal ਜਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਗੋਲਡ, ਦੋ ਸਿਲਵਰ ਅਤੇ ਤਿੰਨ ਬ੍ਰੌਂਜ਼ medal ਸਟੂਡੈਂਟਾਂ ਦੇ ਵੱਲੋਂ ਜਿਹੜੇ ਕਿ ਜਿੱਤੇ ਗਏ ਨੇ, ਜਿਨ੍ਹਾਂ ਦੇ ਵੱਲੋਂ ਪੂਰੇ ਜ਼ਿਲ੍ਹੇ ਦਾ ਨਾਮ ਪੰਜਾਬ ਭਰ ਦੇ ਵਿੱਚ ਰੌਸ਼ਨ ਕੀਤਾ ਗਿਆ ਹੈ। ਅ, ਸੋ coach ਤੇ ਬਾਕੀ ਬੱਚੇ ਜਿਹੜੇ ਮੌਜੂਦ ਨੇ, ਜਿਨ੍ਹਾਂ ਦੇ medal ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਮੇਰਾ ਨਾਮ ਜੋਗੀ ਹੈ ਜੀ। ਮੈਂ sports ਡਿਪਾਰਟਮੈਂਟ 'ਚ as a kick boxing coach work ਕਰ ਰਿਹਾ ਜੀ।
ਅ, ਬੱਚਿਆਂ ਦੇ medal ਆਏ ਨੇ, ਕੀ ਕੁਝ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੈ?
ਸਰ, ਬੱਚਿਆਂ ਦੇ medal ਆਇਆ, ਇਹਨਾਂ ਦੀ ਬਹੁਤ ਮਿਹਨਤ ਸੀ, ਅ, ਮੈਨੂੰ ਬਹੁਤ ਖੁਸ਼ੀ ਹੈ ਅਤੇ ਮੈਂ ਬਾਕੀ ਜਿੰਨੇ ਵੀ ਸਪੋਰਟਸਮੈਨ ਆ ਉਹਨਾਂ ਨੂੰ ਅ, ਇਹੀ ਕਹਿਣਾ ਚਾਹੂੰਗਾ ਕਿ ਆਪਣੀ ਜ਼ੋਰ ਲਾ ਕੇ ਮਿਹਨਤ ਕਰਨ ਤਾਂ ਕਿ ਉਹ ਅੱਗੇ ਜਾ ਕੇ ਹੋਰ ਵੀ medal ਹਾਸਲ ਕਰ ਸਕਣ।
ਸੋ ਕੀ ਕੁਝ ਸੁਨੇਹਾ ਵੀ ਬੱਚਿਆਂ ਨੂੰ ਦੇਣਾ ਚਾਹੋਗੇ ਆਪਣੇ ਤੌਰ ਤੇ ਪਰਸਨਲ, ਕਿਉਂਕਿ ਮਿਹਨਤ ਕਰਦੇ ਨੇ, ਤੁਸੀਂ ਵੀ ਇਹਨਾਂ ਤੇ ਆਪਣਾ ਟਾਈਮ ਲਗਾਉਂਦੇ ਹੋ ਤੇ medal ਆਏ ਨੇ?
ਮੈਂ ਬਾਕੀ ਵੀ ਜੋ ਸਕੂਲਸ 'ਚ ਬੱਚੇ ਪੜ੍ਹਦੇ ਆ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਨਸ਼ਿਆਂ ਨੂੰ ਛੱਡ ਕੇ ਔਰ ਜਿਹੜੇ ਫੋਨ 'ਚ ਜਿਹੜੀਆਂ games ਵਗੈਰਾ ਪਬਜੀ ਵਗੈਰਾ ਖੇਡਦੇ ਆ ਉਹਨਾਂ ਨੂੰ ਛੱਡ ਕੇ ਮੈਨੂਅਲ games ਨੂੰ ਫੜਨ ਤਾਂ ਕਿ ਸੈਲਫ ਡਿਫੈਂਸ ਆਵੇ ਉਹਨਾਂ ਨੂੰ, ਠੀਕ ਹੈ, girls ਲਈ ਸੈਲਫ ਡਿਫੈਂਸ ਆਵੇ ਔਰ ਜਿੰਨੇ ਵੀ ਬੱਚੇ ਆ ਉਹ ਅੱਗੇ games 'ਚ ਜਾਣ, ਚਾਹੇ ਉਹਨਾਂ ਨੂੰ ਸ਼ੌਂਕ ਲਈ ਰੱਖਣ, ਹੌਲੀ ਹੌਲੀ ਉਹ ਆਟੋਮੈਟਿਕਲੀ ਉਹਨਾਂ ਦੇ ਪ੍ਰੋਫੈਸ਼ਨ ਬਣ ਜਾਏਗਾ ਜੀ।
ਸੋ ਹੁਣ ਸਟੂਡੈਂਟ ਵੀ ਜਿਨ੍ਹਾਂ ਦੇ medal ਆਏ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਨ ਚੌਧਰੀ ਹੈ ਸਰ।
ਅਹ ਰਾਜੂ, ਕਿੰਨਾ ਟਾਈਮ ਤੋਂ ਤੁਸੀਂ kick boxing ਦੇ ਨਾਲ ਜੁੜੇ ਪਏ ਹੋ ਤੇ ਅੱਜ medal ਆਇਆ ਹੈ, ਕੀ ਕੁਝ ਕਹਿਣਾ ਚਾਹੋਗੇ?
ਘੱਟੋ ਘੱਟ ਮੈਨੂੰ ਅੱਠ ਦਸ ਸਾਲ ਹੋ ਗਏ kick boxing ਦੇ ਨਾਲ ਜੁੜੇ ਹੋਏ ਅਤੇ ਇਹ ਮੇਰਾ ਨੈਸ਼ਨਲ ਗੋਲਡ ਨੌਵਾਂ medal ਹੈ ਅਤੇ ਮੈਂ ਬਾਕੀਆਂ ਨੂੰ ਵੀ ਇਹੀ ਸਲਾਹ ਦੇਣਾ ਚਾਹੂੰਗਾ ਕਿ ਜਿੰਨਾ ਹੋ ਸਕੇ kick boxing ਨੂੰ ਸਪੋਰਟ ਕਰੋ ਅਤੇ ਤਾਂ ਕਿ ਅਸੀਂ ਅੱਗੇ ਵਧੀਆ ਤੋਂ ਵਧੀਆ ਖੇਲ ਸਕੀਏ।
ਕਿੰਨੀ ਤਰੀਕ ਨੂੰ ਜਿਹੜੇ ਕਿ ਕਦੋਂ ਮੈਚ ਹੋਏ ਨੇ, ਕਿਹੜੀ ਜਗ੍ਹਾ ਤੇ ਨੈਸ਼ਨਲ championship ਹੋਈ ਹੈ?
ਇਹ ਹੋਏ ਆ ਸੋਲਾਂ ਤੋਂ ਵੀਹ, ਛੱਤੀਸਗੜ੍ਹ ਰਾਏਪੁਰ, ਬਲਵੀਰ ਸਿੰਘ ਸਟੇਡੀਅਮ, ਨੈਸ਼ਨਲ ਹੋਈ ਹੈ, ਸੀਨੀਅਰ ਨੈਸ਼ਨਲ, ਅਤੇ ਉਹਨਾਂ ਵਿੱਚੋਂ ਸਾਡੇ ਪੰਜਾਬ ਦੇ ਕਾਫੀ ਬਾਈ ਗੋਲਡ ਆਏ ਆ, ਜਿਹਦੇ ਵਿੱਚੋਂ ਸਾਡੇ ਪੰਜਾਬ ਦੀ ਫਸਟ ਟਰੋਫੀ ਆਈ ਆ।
ਤੇ ਤੁਸੀਂ ਜਿਹੜੇ ਕਿ ਨੌਜਵਾਨ ਨੇ, ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਬੱਚੇ ਨੇ ਫੋਨਾਂ ਨਾਲ ਜੁੜੇ ਰਹਿੰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੁਨੇਹਾ ਸੁਨੇਹਾ ਦੇਣਾ ਚਾਹੂੰਗਾ ਕਿ ਜਿਵੇਂ ਬੱਚੇ ਫੋਨ 'ਤੇ ਲੱਗੇ ਰਹਿੰਦੇ ਆ, ਉਹਦੇ ਨਾਲ ਕੀ ਆ, ਉਹਨਾਂ ਦੀ ਕੋਈ ਐਕਟੀਵਿਟੀ ਨਹੀਂ ਹੋ ਰਹੀ, ਬਹੁਤ ਸਾਰੀਆਂ ਡਿਸੀਜ਼ਿਸ ਦਾ ਸ਼ਿਕਾਰ ਹੋ ਰਹੇ ਆ, ਜਿਨ੍ਹਾਂ ਨਾਲ ਉਹਨਾਂ ਦੀ ਆਈਸਾਈਟ ਵੀ ਵੀਕ ਹੋ ਰਹੀ ਆ। ਅਗਰ ਉਹ ਜ਼ਿਆਦਾ ਤੋਂ ਜ਼ਿਆਦਾ ਗਰਾਊਂਡ ਵਰਕ ਕਰੂੰਗੇ, ਗਰਾਊਂਡ games ਕਰੂੰਗੇ, ਉਹਨਾਂ ਦੇ ਨਾਲ ਇੱਕ ਤਾਂ ਉਹਨਾਂ ਦੀ ਫਿਟਨੈਸ ਬਣੀ ਰਹੇਗੀ ਅਤੇ ਡਿਸੀਸਿਸ ਅਤੇ ਬਿਮਾਰੀਆਂ ਤੋਂ ਦੂਰ ਰਹਿਣਗੇ ਅਤੇ ਆਪਣੇ ਪੰਜਾਬ ਨੂੰ ਰੀਪ੍ਰਜੈਂਟ ਕਰਕੇ ਉਹਨਾਂ ਦਾ ਨਾਮ ਵੀ, ਆਪਣੀ ਫੈਮਿਲੀ ਦਾ ਨਾਮ ਵੀ ਰੋਸ਼ਨ ਕਰੂਗੇ।
ਸਿਸਟਰ, ਕੀ ਨਾਮ ਹੈ ਤੁਹਾਡਾ?
मेरा नाम रज्जू है सर।
ਕਿਹੜਾ medal ਆਇਆ ਤੁਹਾਡਾ?
सर, मेरा सिल्वर medal आया।
ਇਹ ਕਿ ਮਿਹਨਤ ਕਰਕੇ ਉੱਥੇ ਪਹੁੰਚੇ ਹੋ ਤੇ ਸਿਲਵਰ medal ਆਇਆ ਹੈ, ਕੀ ਕੁਝ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਕੁੜੀਆਂ ਅ, ਨੇ ਜਿਹੜੀਆਂ ਕਿ ਕਾਫੀ ਕੰਪੀਟੀਸ਼ਨ ਹੈ ਅੱਜ ਕੱਲ੍ਹ ਗੇਮ ਦੇ ਵਿੱਚ?
हाँ जी सर, मैं तो यही कहूँगी कि लड़कियों को मतलब सपोर्ट करना चाहिए। काफ़ी पेरेंट्स होते हैं जो अपनी लड़कियों को बाहर नहीं निकालते, जिसकी वजह से लड़कियाँ भी अपना टैलेंट नहीं दिखा पाती हैं। तो इस करके मैं तो यही कहूँगी कि लड़कियों को भी sports के आगे बढ़ाना चाहिए ताकि वो अपना हुनर दिखाकर medal प्राप्त करें।
ਆਪਕਾ ਕੀ ਨਾਮ ਹੈ?
ਰਿਤਿਕਾ।
ਕਿਹੜਾ medal ਆਇਆ ਤੁਹਾਡਾ?
ਗੋਲਡ।
ਕੀ ਸੁਨੇਹਾ ਦੇਣਾ ਚਾਹੋਗੇ ਕੁੜੀਆਂ ਨੂੰ ਵੀ ਤੇ ਕੀ ਕੁਝ ਮਹਿਸੂਸ ਕਰ ਰਹੇ ਹੋ ਇਸ ਵਕਤ ਤੁਹਾਡਾ medal ਆਇਆ ਨੇ?
ਗਰਾਊਂਡ ਗੇਮ ਸ਼ੁਰੂ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਕਿ ਉਹਨਾਂ ਇੱਕ ਪਹਿਲਾ ਹੈ ਕਿ ਉਹਨਾਂ ਨੂੰ ਸੈਲਫ ਡਿਫੈਂਸ ਲਈ ਫਾਇਦੇਮੰਦ ਆ, ਦੂਸਰਾ ਖੁਦ ਮਤਲਬ ਆਪਣੇ ਪੰਜਾਬ ਨੂੰ ਰੀਪ੍ਰਜੈਂਟ ਕਰੂੰਗੀਆਂ, ਬਾਅਦ ਵਿੱਚ ਇੰਡੀਆ ਨੂੰ ਰੀਪ੍ਰਜੈਂਟ ਕਰੂੰਗੀਆਂ, ਜੋ ਕਿ ਬਹੁਤ ਵਧੀਆ ਗੱਲ ਹੋਊਗੀ। ਔਰ ਮੇਰਾ gold medal ਹੈ, ਇਹਦੀ ਮੈਨੂੰ ਬਹੁਤ ਖੁਸ਼ੀ ਹੈ। ਮੈਸੇਜ ਇਹੀ ਕਿ ਕੁਛ ਬਣ ਬਣਨ ਲਈ ਤੁਹਾਨੂੰ ਉੱਠਣਾ ਹੀ ਪਊਗਾ, ਖੁਦ ਆਪਣੇ ਆਪ ਲਈ ਕਰਨਾ ਹੀ ਪਊਗਾ, ਤੁਹਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਆ। ਔਰ ਮੈਂ ਇਹੀ ਕਹੂੰਗੀ ਕਿ ਖੇਡਣਾ ਹੀ ਚਾਹੀਦਾ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਅਜੇ ਕੁਮਾਰ ਹੈ ਜੀ।
ਕਿਹੜਾ medal ਆਇਆ ਹੈ? ਕਿੰਨਵੀਂ championship ਸੀ ਇਹ, ਕਿੱਥੇ ਹੋਈ ਹੈ?
ਇਹ ਮੇ- ਮੇਰਾ ਬ੍ਰੌਂਜ medal ਆਇਆ। ਇਹ ਮੇਰਾ ਦਸਵੀਂ championship ਸੀ ਅਤੇ ਇਹ ਛੱਤੀਸਗੜ੍ਹ ਰਾਏਪੁਰ 'ਚ ਹੋਇਆ ਸੀ।
ਕਿਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਤੁਸੀਂ ਕੋਚਿੰਗ ਲੈ ਰਹੇ ਹੋ?
ਸ਼ੀਨਾ ਬੇਦੀ।
ਕੀ ਕਹਿਣਾ ਚਾਹੋਗੇ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਹੋਵੇਗੀ ਤੁਹਾਡੇ ਉੱਤੇ?
ਜੀ, ਉਹਨਾਂ ਨੇ ਬਹੁਤ ਮਿਹਨਤ ਸਾਡੇ ਪਿੱਛੇ ਲਾਈ ਆ ਅਤੇ ਉਹਨਾਂ ਦੇ ਕਰਕੇ ਇੱਥੇ ਤੱਕ ਅਸੀਂ ਪਹੁੰਚੇ ਹਾਂ।
youth ਆ ਜਿਹੜੀ ਕਿ ਅ, ਫੋਨਾਂ ਦੇ ਵਿੱਚ ਆਪਾਂ ਲੱਗੇ ਰਹਿੰਦੇ ਆ ਜਾਂ ਉਹਨਾਂ ਨੂੰ ਪਸੰਦ ਨਹੀਂ ਕਿ ਹੁਣ ਫਿਜ਼ੀਕਲ ਐਕਟੀਵਿਟੀਜ਼ ਕੀਤੀਆਂ ਜਾਣ, ਅ, ਗੇਮਾਂ ਦੇ ਵਿੱਚ ਪਾਰਟਿਸਪੇਸ਼ਨ ਕੀਤੀ ਜਾਵੇ। ਤੁਸੀਂ ਇੰਨੇ ਲੰਬੇ ਸਮੇਂ ਤੋਂ ਗੇਮ 'ਚੋਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਸੁਨੇਹਾ ਨੌਜਵਾਨਾਂ ਨੂੰ ਦਊਂਗਾ ਕਿ ਫੋਨ ਤੋਂ ਦੂਰ ਰਹਿਣ, ਨਸ਼ਿਆਂ ਤੋਂ ਦੂਰ ਰਹਿਣ ਅਤੇ ਗਰਾਊਂਡ 'ਚ ਆ ਕੇ ਮਿਹਨਤ ਕਰਨ ਅਤੇ ਆਪਣੇ ਪਰਿਵਾਰ ਅਤੇ ਸਿਟੀ ਅਤੇ ਸਟੇਟ ਦਾ ਨਾਮ ਰੋਸ਼ਨ ਕਰਨ।
ਅ, ਸੋ ਇਹ ਬੱਚੇ ਜਿਨ੍ਹਾਂ ਦੇ medal ਆਏ ਨੇ, ਕਾਫੀ ਜਿਹੜਾ ਕਿ ਖੁਸ਼ੀ ਵਾਲਾ ਮਾਹੌਲ ਇੱਥੇ ਪਾਇਆ ਜਾ ਰਿਹਾ ਹੈ, ਉਹਨਾਂ ਵਿੱਚ ਬਣਦਾ ਵੀ ਹੈ ਕਿਉਂਕਿ ਅ, ਪਸੀਨਾ ਇੱਥੇ ਆ ਕੇ ਖਿਡਾਰੀ ਆਪਣਾ ਬਹਾਉਂਦੇ ਨੇ, ਤਾਂ ਹੁਣ ਸਟੇਟ ਨਹੀਂ, ਡਿਸਟ੍ਰਿਕਟ ਨਹੀਂ, ਨੈਸ਼ਨਲ ਲੈਵਲ ਤੇ ਉਹਨਾਂ ਦੇ ਵੱਲੋਂ medal ਜਿੱਤੇ ਗਏ ਨੇ। ਤਾਂ ਅਸੀਂ ਇੱਕ ਅਪੀਲ ਜ਼ਰੂਰ ਕਰਨਾ ਚਾਹਾਂਗੇ, ਕਈ ਖਿਡਾਰੀ ਨੇ ਜਿਹੜੇ ਕਿ ਇੱਥੇ ਉਹ ਗਰੀਬ ਘਰਾਂ ਤੋਂ ਆਉਂਦੇ ਨੇ, ਸੋ ਜਿਹੜੇ ਵੀ ਆਪਣੇ ਵਿਊਅਰਸ ਨੇ ਵੀਡੀਓ ਦੇਖ ਰਹੇ ਨੇ, ਉਹਨਾਂ ਦੀ ਜਿਹੜੀ ਕਿ ਅ, ਜ਼ਰੂਰ ਅ, ਮਦਦ ਕੀਤੀ ਜਾਵੇ, ਉਹਨਾਂ ਨੂੰ ਵੱਧ ਤੋਂ ਵੱਧ ਸਪਾਂਸਰਸ਼ਿਪਾਂ ਦਿੱਤੀਆਂ ਜਾਣ ਤਾਂ ਜੋ ਵੱਡੇ ਪੱਧਰਾਂ ਤੇ medal ਜਿੱਤ ਕੇ ਜਿਹੜੇ ਕਿ ਬੱਚੇ ਨੇ ਉਹ ਹੁਸ਼ਿਆਰਪੁਰ ਸ਼ਹਿਰ ਦਾ ਤੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਨਾਮ ਜਿਹੜਾ ਕਿ ਰੌਸ਼ਨ ਕਰ ਸਕਣ। ਕੈਮਰਾਮੈਨ ਮਨਵੀਰ ਮੇਟੀਆਂ ਨਾਲ ਦੇ ਨਾਲ ਮੈਂ aniket sharma, ਤੁਸੀਂ ਦੇਖ ਰਹੇ ਹੋ HoshiarpurNews।